ਸੋ ਅੱਜ ਪੰਜਵੇਂ ਦਿਨ ਕਾਫਲਾ ਜਿਹੜਾ ਤੁਰਨਾ ਸ਼ੁਰੂ ਹੋ ਗਿਆ। ਵੱਡਾ ਗੁਰਦੁਆਰਾ ਭਾਵ ਨਨਕਾਣਾ ਸਾਹਿਬ ਤੋਂ ਪੰਜਾ ਸਾਹਿਬ ਜਾ ਰਹੇ ਹਾਂ। ਪੰਜ ਘੰਟੇ ਜਾਂ ਇਸ ਤੋਂ ਵੱਧ ਦਾ ਸਫ਼ਰ ਦੱਸਿਆ ਜਾ ਰਿਹਾ। ਬੱਸਾਂ ਦੀਆਂ ਕਤਾਰਾਂ, ਇੱਕ ਸੌ ਤੀਹ ਬੱਸਾਂ ਸੰਗਤਾਂ ਨੂੰ ਲੈ ਕੇ ਜਾਣਗੀਆਂ। ਲੰਬਾ ਕਾਫਲਾ, ਸੀਰੀਅਲ ਵਾਈਜ਼ ਸਾਰੀਆਂ ਬੱਸਾਂ ਲੱਗੀਆਂ ਹੋਈਆਂ ਨੇ। ਦਿਖਾ ਰਿਹਾ ਤੁਹਾਨੂੰ ਇਹ ਵੱਡਾ ਗੁਰਦੁਆਰਾ, ਜਿਹਨੂੰ ਜਨਮ ਸਥਾਨ ਗੁਰਦੁਆਰਾ ਵੀ ਕਿਹਾ ਜਾਂਦਾ, ਪਹਿਲੀ ਪਾਤਸ਼ਾਹੀ ਨਾਨਕ ਜੀ ਦਾ। ਆਹ ਦੇਖੋ, ਇਹ ਲਗਾਤਾਰ ਸਾਰੀਆਂ ਤਿਆਰੀਆਂ, ਬੱਸਾਂ ਦੇ ਕਾਫਲੇ ਤੁਹਾਡੇ ਸਾਹਮਣੇ। ਲੋਕ ਸਵੇਰੇ ਹੀ ਆ ਕੇ ਬਹਿ ਗਏ ਨੇ। ਇਹ ਰੈਸਕਿਊ, ਕੋਈ ਕਿਸੇ ਨੂੰ ਲੋੜ ਪੈ ਜੇ ਤਾਂ ਰੈਸਕਿਊ ਬਾਈਕਸ ਨੇ ਪਾਕਿਸਤਾਨ ਦੀਆਂ। ਸਾਡੇ ਨਾਲ ਨਾਲ ਵੱਡੀਆਂ ਗੱਡੀਆਂ ਵੀ ਚੱਲਦੀਆਂ ਨੇ। ਲਾਈਫ ਕੇਅਰ ਛੋਟੇ ਉਸ ਤੇ ਆ ਕੇ ਸਟੇਸ਼ਨ ਤੇ ਇਹ ਬਾਈਕਸ ਖੜ ਜਾਂਦੀਆਂ ਨੇ। ਗਿਆਰਾਂ ਬਾਈ ਨੰਬਰ ਹੈ ਰੈਸਕਿਊ ਦਾ, ਜੇ ਕਿਸੇ ਨੂੰ ਚਾਹੀਦਾ ਹੈ। ਗੁਰਦੁਆਰਾ ਸਾਹਿਬ ਤੋਂ ਬਾਹਰ ਆ ਰਹੇ ਨੇ ਲੋਕ, ਦਿਖਾ ਰਹੇ ਹਾਂ ਤੁਹਾਨੂੰ ਲੰਬਾ ਕਾਫਲਾ ਬੱਸਾਂ ਦਾ ਜਿਹੜਾ ਨਜ਼ਰ ਆ ਰਿਹਾ। ਨਵੀਆਂ ਤੇ ਤਾਜ਼ੀਆਂ ਅਪਡੇਟਸ ਨਾਲ ਫੇਰ ਮਿਲਾਂਗੇ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।